ਸਾਡੇ ਘਰ 'ਚ ਇਸ ਤਰ੍ਹਾਂ ਹੈ, ਮੇਰੇ ਨਾ 99 'ਚ ਬੇਟਾ ਹੋਇਆ ਸੀ। ਹੋਣ ਸਾਰ ਉਹਦੀ ਤੁਰੰਤ ਡੈਥ ਹੋ ਗਈ। ਉਹਦੇ ਪਿੱਛੇ ਆ ਰੀੜ੍ਹ ਦੀ ਹੱਡੀ ਆ, ਪਿਛਲਾ ਹਿੱਸਾ ਨਹੀਂ ਸੀ ਬਣਿਆ। ਜਿਹੜਾ ਹੁਣ ਮੇਰਾ ਬੇਟਾ ਹੈ, ਇਹ ਤੁਸੀਂ ਡਾਕਟਰ ਏਜੀ ਕਲੀਨਿਕ ਹੈ 28 ਸੈਕਟਰ, ਨਾਨਕਸਰ ਗੁਰਦੁਆਰੇ ਦੇ ਕੋਲ ਹੈ। ਜੇ ਕਿਸੇ ਨੂੰ ਸੁਣ ਕੇ ਨਾ ਸ਼ੰਕਾ ਹੁੰਦੀ ਹੋਵੇ ਮੇਰੇ ਗੱਲ ਤੋਂ, ਉਹ ਡਾਕਟਰ ਉਹ ਹੈ ਭਾਟੀ ਹੈ ਉੱਥੇ ਮਿਸਿਸ, ਉਹ ਬਹੁਤ ਮੇਰੇ ਨਾਲ ਪਿਆਰ ਕਰਦੀ ਹੈ। ਉਹ ਅਸੀਂ ਉਹਦੇ ਕੋਲ ਕੇਸ ਕਰਾ ਰਹੇ ਸੀ। ਜਦੋਂ ਉਹਨੇ ਦੇਖਿਆ, ਜਦੋਂ ਟਾਈਮ ਹੋਇਆ ਤੇ ਉਹਨੇ ਦੇਖਿਆ ਵੀ ਮਿਸਿਸ ਦਾ ਪੇਟ ਬਹੁਤ ਭਾਰੀ, ਇੱਦਾਂ ਲੱਗਦਾ ਸੀ ਜਿਵੇਂ ਤਿੰਨ ਚਾਰ ਬੱਚੇ ਆ। ਉਹ ਕਹਿੰਦੀ ਮੈਨੂੰ, ਕਹਿੰਦੀ ਵੀ ਤੁਸੀਂ ਇੱਦਾਂ ਕਰੋ, ਅਲਟਰਾਸਾਊਂਡ ਕਰਾ ਕੇ ਆਓ। ਅਲਟਰਾਸਾਊਂਡ ਕਰਾਇਆ, ਅਲਟਰਾਸਾਊਂਡ ਦੇ ਵਿੱਚ ਕਲੀਅਰ ਆ ਗਿਆ ਜੀ, "Your baby is no more." ਉਹਨੇ ਸਾਨੂੰ ਸਾਰਾ ਦੇਖ ਕੇ ਉਹਨੇ ਸਾਨੂੰ ਡਿਸਚਾਰਜ ਕਰਤਾ ਵੀ ਵੀਰ ਜੀ, ਤੁਸੀਂ ਇੱਥੇ ਲੈ ਜਾਓ। ਅਸੀਂ 16 ਚ ਗਏ, ਮੈਂ, ਮੇਰੇ ਬੇਟੇ ਦੀ ਮਾਸੀ, ਮੇਰੀ ਮਿਸਿਸ ਦੀ ਬੜੀ ਭੈਣ 28 ਸੈਕਟਰ ਵੀ 28 ਸੈਕਟਰ ਰਹਿੰਦੇ ਸੀ, ਤੇ ਅਸੀਂ ਉੱਥੋਂ ਚਲੇ ਗਏ 16 ਸੈਕਟਰ। 16 ਸੈਕਟਰ ਵਾਲਿਆਂ ਨੇ ਸਿਟੀ ਸਕੈਨ ਕੀਤਾ, ਉਹ ਵੀ ਕਹਿੰਦੇ ਮੈਨੂੰ ਤੁਸੀਂ ਇੱਦਾਂ ਕਰੋ, ਪੀਜੀਆਈ ਲੈ ਜਾਓ। ਜਦੋਂ ਅਸੀਂ ਪੀਜੀਆਈ ਲੈ ਕੇ ਗਏ, ਪੀਜੀਆਈ ਡਾਕਟਰ ਮੈਨੂੰ ਸਾਰਾ ਦੇਖ ਕੇ ਕਹਿੰਦੇ ਪਹਿਲਾਂ ਤੁਸੀਂ ਇਲਾਜ ਕਰਾਉਣਾ ਸੀ, ਜੇ ਸੀ ਉਹ ਸੀ। ਤਾਂ ਨਾ ਘਰਦਿਆਂ ਨੇ ਇੱਕ ਮੈਨੂੰ ਗੱਲ ਕਹੀ ਮੈਨੂੰ, ਮਤਲਬ ਜਿਹੜੀ ਨਾ ਅੰਦਰ ਜਿਹੇ ਲੰਘ ਗਈ। ਉਦੋਂ ਨਾ ਮਿਸਿਸ ਦੇ ਖੂਨ ਦੇ ਸੈਂਪਲ ਲਏ ਉਹਨਾਂ ਨੇ। ਜੇ ਕਿਸੇ ਨੂੰ ਸ਼ੰਕਾ ਹੋਵੇ ਨਾ, ਮੈਂ ਤਾਂ ਕਹਿ ਰਿਹਾ 28 ਸੈਕਟਰ ਏਜੀ ਕਲੀਨਿਕ ਹੈ, ਉਹਨਾਂ ਨੂੰ ਜਾ ਕੇ ਪੁੱਛ ਲਵੇ ਵੀ ਤੈਨੂੰ ਉਹਨਾਂ ਨਾਲ ਕੀ ਹੋਇਆ। ਬੇਟਾ ਵੀ ਉਹਨਾਂ ਦੇ ਹੱਥ 'ਚ ਸਾਰਾ ਕੇਸ ਹੋਇਆ ਹੈ। ਕਹਿੰਦੇ ਜਿਹੜਾ ਵੀ ਲੋਕ ਕਹਿੰਦੇ ਵੀ ਝੂਠ ਬਣਾ ਕੇ ਦੱਸਦੇ ਆ, ਸਾਡੇ ਤਾਂ ਬੰਦੇ ਕੋਲ ਬੈਠੇ ਆ, ਉਹਨਾਂ ਨੂੰ ਜਾ ਕੇ ਪੁੱਛ ਲਓ, ਮੇਰੇ ਤੋਂ ਵੱਧ ਤੁਹਾਨੂੰ ਦੱਸਣਗੇ। ਉਹ ਵੀ ਬਾਬਾ ਜੀ ਦੀ ਬਹੁਤ ਸ਼ਰਧਾਲੂ ਬਣੀ। ਜਦੋਂ ਉਹਨਾਂ ਨੇ ਇਹ ਸਾਰਾ ਦੇਖਿਆ, ਇਹ ਉਹਨਾਂ ਨੇ ਵੀ ਵਾਇਰਸ ਟੈਸਟ ਕਰਨ ਵਾਸਤੇ ਰਿਪੋਰਟ ਲਈ। ਉਹ ਉਦੋਂ ਪੀਜੀਆਈ ਦੇ ਵਿੱਚ ਟੈਸਟ ਨਹੀਂ ਹੁੰਦਾ ਸੀ, 48 ਘੰਟੇ ਬਾਅਦ ਰਿਪੋਰਟ ਆਉਣੀ ਸੀ, ਬਾਅਦ 'ਚੋਂ ਚਲੀ ਗਈ। ਤਾਂ ਘਰਦਿਆਂ ਨੇ ਮੈਨੂੰ ਇੱਦਾਂ ਪਿਆ ਨੇ ਇੱਕ ਗੱਲ ਕਹੀ, ਕਹਿੰਦੇ ਮੈਨੂੰ, ਕਹਿੰਦੇ ਸਰਦਾਰ ਜੀ, ਲੋਕਾਂ ਨੇ ਆਪਣੇ ਪਾਪ ਨਹੀਂ ਦੇਖਣੇ, ਸਜ਼ਾ ਤਾਂ ਅਸੀਂ ਕਰਮਾਂ ਦੀ ਭੋਗਦੇ ਹਾਂ। ਸਾਹਮਣੇ ਕਹਿਣਾ ਮੈਂ ਤਾਂ ਮਹਾਰਾਜ ਕੋਲ ਇੰਨਾ ਜਾਂਦੇ ਆ, ਮਹਾਰਾਜ ਕੋਲ ਇੰਨਾ ਜਾਂਦੇ ਆ। ਮੈਂ ਜੀ ਉੱਥੋਂ ਜਿਹੜੀ ਗਾਇਨੀ ਵਾਰਡ ਹੈ, ਥਰਡ ਜਾਂ ਫੋਰਥ ਫਲੋਰ ਤੇ ਹੈ, ਮੈਂ ਰੈਂਪ ਰਾਹੀਂ ਪੀਜੀ ਆਇਆ। ਉਦੋਂ ਇਹਨੇ ਉਹ ਨਹੀਂ ਸੀ ਹੁੰਦੇ ਫੋਨ, ਇੱਕ ਐਸਟੀਡੀ ਸੀ ਉੱਥੇ। ਉੱਥੋਂ ਮੈਂ ਫੋਨ ਜਿਹੜੇ ਬਾਬਾ ਜੀ ਦੇ ਸੇਵਕ ਹੈ ਹਜ਼ੂਰੀ ਬਾਬਾ ਪਰਮਜੀਤ ਸਿੰਘ, ਉਹਨਾਂ ਨੂੰ ਫੋਨ ਕੀਤਾ। ਬੇਸ਼ੱਕ ਤੁਸੀਂ ਉਹਨਾਂ ਨੂੰ ਪੁੱਛ ਲਿਓ, ਬਾਬਾ ਪਰਮਜੀਤ ਸਿੰਘ ਉਹਨਾਂ ਬਾਬਾ ਜੀ ਨੂੰ ਵੀ ਜਾ ਕੇ ਇਹ ਗੱਲ ਉਹਨਾਂ ਨੂੰ। ਉੱਥੇ ਬਾਬਾ ਜੀ ਨਾਭੇ ਨੂੰ ਜਾ ਰਹੇ ਸੀ ਤੇ ਮੈਂ ਤਾਂ ਰੋਣ, ਮੈਂ ਕਿਹਾ ਮਹਾਰਾਜ ਵੀ ਬੱਚਾ ਤਾਂ ਪਹਿਲਾਂ ਹੀ ਖਤਮ ਹੋ ਗਿਆ। ਉਹਨਾਂ ਅੰਕਲ ਨੂੰ ਬੇਨਤੀ ਕੀਤੀ ਵੀ ਬਾਬਾ ਜੀ ਨੂੰ ਕਹੋ, ਬੇਨਤੀ ਕਰੋ ਵੀ ਸਰਬਜੀਤ ਬਚ ਜਾਵੇ ਮੇਰੇ ਘਰ ਦੇ। ਤਾਂ ਮਹਾਰਾਜ ਜੀ ਦਾ ਬਚਨ ਸੁਣਦਾ ਮੈਂ ਫੋਨ, ਭਾਈ ਅਸੀਂ ਵੀ ਅਰਦਾਸ ਕਰਦੇ ਹਾਂ ਗੁਰੂ ਸਾਹਿਬ ਨੂੰ, ਤੁਸੀਂ ਵੀ ਕਰੋ। ਆ ਭਾਈ ਬਚਣੇ ਤਾਂ ਕਹਿੰਦੇ ਦੋਹੇ ਚਾਹੀਦੇ ਆ।
ਇੰਨਾ ਬਚਨ ਸੁਣਿਆ ਮਹਾਰਾਜ ਜੀ ਦਾ, ਮਨ ਨੂੰ ਅਟੁੱਟ ਭਰੋਸਾ ਹੋ ਗਿਆ ਵੀ ਮਨਾ ਮਹਾਰਾਜ ਕਹਿੰਦੇ ਸਤਿਗੁਰ ਮੇਰਾ ਮਾਰਜ ਵਾਲੇ, ਬਾਣੀ ਚ ਹੈ ਨਾ ਪੰਕਤੀ, ਜੇ ਹੁੰਦੀਆਂ ਗੱਲ ਤਾਂ ਹੀ ਮਹਾਰਾਜ ਨੇ ਲਿਖੀਆਂ ਇਹ ਗੱਲਾਂ। ਡਾਕਟਰ ਨੂੰ ਵੀ ਕਿਹਾ ਮੈਂ ਸਭ ਠੀਕ ਹੋ ਜਾਣਾ। ਤੁਸੀਂ ਇਹ ਦੇਖ ਲਓ, ਥੋੜ੍ਹੇ ਚਿਰ ਬਾਅਦ ਹੀ ਲੇਬਰ ਪੇਨ ਸ਼ੁਰੂ ਹੋ ਗਿਆ, ਅਰਾਊਂਡ 4 kg ਦੇ ਬੇਬੀ ਨੇ ਬਰਥ ਲੈ ਲਿਆ। ਸਾਰੀ ਉਹ ਸਾਇੰਸ ਫੇਲ ਹੋ ਗਈ। ਉਹ 2 ਦਿਨਾਂ ਬਾਅਦ ਸਾਡੇ ਘਰਦਿਆਂ ਨੂੰ ਫੋਨ, ਛੋਟੇ ਭਰਾ ਦੀ ਮਿਸਿਸ ਨੂੰ ਫੋਨ ਆਇਆ ਲੈਬੋਰਟਰੀ ਦੇ ਵਿੱਚੋਂ ਵੀ ਤੁਸੀਂ ਰਿਪੋਰਟ ਨਹੀਂ ਲੈਣ ਆਏ, ਕੋਈ ਘਰ ਦਾ ਟੈਲੀਫੋਨ ਨੰਬਰ ਲਿਖਾਇਆ ਆਏ ਸੀ। ਉਹ ਕਹਿੰਦੇ ਵੀ ਬੇਬੀ ਤਾਂ ਹੋ ਗਿਆ। ਕਹਿੰਦੇ ਹੋ ਹੀ ਨਹੀਂ ਸਕਦਾ ਬੇਬੀ, ਉਹ ਰਿਪੋਰਟਾਂ ਸਾਡੇ ਕੋਲ ਹੁਣ ਵੀ ਪਈਆਂ। ਜੇ ਕੋਈ ਤਰਕਸ਼ੀਲ ਆ ਕੇ ਕਹਿ ਦੇਵੇ ਨਾ ਵੀ ਇਹ ਨਹੀਂ, ਇਹ ਨਹੀਂ ਹੁੰਦਾ, ਝੂਠ ਬੋਲਦਾ, ਉਹ ਆ ਕੇ ਦੇਖ ਲਵੇ ਰਿਪੋਰਟਾਂ ਦੇ। ਕਹਿੰਦੇ ਬੱਚਾ ਤਾਂ ਹੋ ਹੀ ਨਹੀਂ ਸਕਦਾ।
ਉਹ 'ਚ ਰਿਪੋਰਟਾਂ 'ਚ ਸਾਰਾ ਕੁਝ ਲਿਖਿਆ ਹੋਇਆ।
ਬੱਚਾ ਸਭ ਕੁਝ ਅਭੀ ਹੈ ਨਹੀਂ ਬੱਚਾ। ਤੁਸੀਂ ਡਾਕਟਰ ਉਹਨਾਂ ਨੂੰ ਪੁੱਛ ਲਿਓ ਕਿ ਕਹਿੰਦੇ ਏਜੀ ਕਲੀਨਿਕ ਵਾਲੇ ਗੁਰਵਿੰਦਰ ਭਾਟੀਆ, ਡਾਕਟਰ ਦਾ ਨਾਮ ਮੈਨੂੰ ਯਾਦ ਆ ਗਿਆ ਉਹ ਤੇ, ਕਿਉਂਕਿ ਹੁਣ ਇੰਨੀ ਯਾਦਾਸ਼ਤ ਨਹੀਂ ਰਹੀ। ਸਭ ਤੋਂ ਬੜਾ ਦੁੱਖ ਦੇਖੋ, ਸੱਟ ਵੱਜੀ ਸੀ 1 ਜਨਵਰੀ 2015 ਨੂੰ, ਦੂਜੀ ਸੱਟ 22 ਮਈ ਨੂੰ ਵੱਜੀ। ਬੜਿਆ ਸੀ ਉਹ ਸੀ ਬਾਬਾ ਜੀ ਸਾਹਿਬ ਗੜ੍ਹ ਵਾਲਿਆਂ ਦਾ ਬਹੁਤ ਆਸਰਾ ਸੀ। ਹੈਗੇ ਮਹਾਰਾਜ, ਹੁਣ ਕਿਹਦੇ ਕੋਲ ਜਾਈਏ? ਕਹਿੰਦੇ ਨਾ ਬਾਬਾ ਸਾਹਿਬ ਕਿਆ ਕਰਦੇ ਸੀ ਭਾਈ, ਕਹਿ ਦਿੰਦੇ ਆ ਬਾਬਾ ਜੀ ਹੰਸਾਲੀ ਸਾਹਿਬ ਵਾਲਿਆਂ ਦੇ ਬਚਨ ਤੁਹਾਨੂੰ ਦੱਸ ਦਿੰਦਾ, ਕਹਿ ਦਿੰਦੇ ਭਾਈ ਸਾਧੂ ਉੱਥੇ ਹੀ ਰਹਿੰਦੇ ਆ, ਪਰ ਭਾਈ ਕਹਿੰਦੇ ਜਿਹੜੀ ਸਰੀਰ ਨਾਲ ਮੌਜ ਹੁੰਦੀ ਉਹ ਸਰੀਰ ਨਾਲ ਹੀ ਹੁੰਦੀ ਹੈ। ਤੇ ਫਿਰ ਮੈਂ ਤੁਹਾਨੂੰ ਕੀ ਦੱਸ ਰਿਹਾ ਸੀ, ਹਾਂਜੀ, ਉਸ ਤੋਂ ਬਾਅਦ ਇਹ ਬੇਟੇ ਦਾ ਨਾਮ ਮਹਾਰਾਜ ਨੇ ਰੱਖਿਆ ਹਰਦੀਪ ਸਿੰਘ।
ਹੁਣ ਜਿਉਂਦਾ ਹੈ ਬੰਦਾ?
ਸੁਣੋ, ਮੈਂ ਤੁਹਾਨੂੰ ਦੱਸ ਰਿਹਾ ਜੀ, ਹਰਦੀਪ ਸਿੰਘ ਨਾਮ ਰੱਖਿਆ ਬਾਬਾ ਜੀ ਨੇ ਇਹਦਾ ਨਾਮ। ਉਸ ਤੋਂ ਬਾਅਦ ਕਿਉਂਕਿ ਮੈਨੂੰ ਬਹੁਤਾ ਸਮਾਂ ਤਾਂ ਮੈਨੂੰ ਯਾਦ ਨਹੀਂ, 2 ਕੁ ਸਾਲ ਦਾ ਹੋਣਾ, ਇਹਦੀ ਚਾਚੀ ਨੂੰ ਸੁਪਨਾ ਆਇਆ, ਇਹਦੀ ਡੈਥ ਹੋ ਗਈ। ਦੇਖੋ, ਇਹ ਇਹਦੀ ਚਾਚੀ ਨਾਲ ਬਹੁਤ ਅਟੈਚਮੈਂਟ ਸੀ ਬੇਟੇ ਦੀ, ਤੇ ਉਹ ਕਹਿਣ ਲੱਗ ਗਈ ਵੀ ਦੀਦੀ ਮੈਨੂੰ ਐ ਸੁਪਨਾ, ਕਹਿੰਦੀ ਤੂੰ ਤਾਂ ਉਵੇਂ ਕਰਦੀ ਆ ਵੀ ਇਹ ਸਾਹ ਚੜਾ ਲੈਂਦਾ। ਚਲੋ ਇਹ ਗੱਲ ਹੋਈ ਹੈ। ਤੇ ਮੇਰੀ ਮੰਮੀ, ਮੇਰਾ ਛੋਟਾ ਭਰਾ ਤੇ ਬੇਟਾ ਹਰਦੀਪ ਸਿੰਘ ਜਿਹਦਾ ਉਸਦਾ ਨਾਂ, ਮਹਾਰਾਜ ਕੋਲ ਹੰਸਾਲੀ ਸਾਹਿਬ ਗਏ ਹੈ। ਹੰਸਾਲੀ ਸਾਹਿਬ ਗਏ, ਲਾਈਨ ਦੇ ਵਿੱਚ ਜ਼ਰੂਰ ਦੇਖ ਕੇ ਮਹਾਰਾਜ ਕਹਿੰਦੇ, ਉਹ ਭਾਈ ਬਿੱਟੂ ਇਹ ਕਿਹਦਾ ਭਚੰਗੀ ਹੈ? ਛੋਟੇ ਭਰਾ ਦਾ ਨਾਮ ਬਿੱਟੂ ਹੈ। ਕਹਿੰਦੇ ਮਹਾਰਾਜ ਆਪ ਨੇ ਬਖਸ਼ਿਆ ਧੰਨੇ ਵੀਰ ਦਾ। ਮਹਾਰਾਜ ਕਹਿੰਦੇ ਭਾਈ ਇਹਦਾ ਨਾਮ ਕੀ ਹੈ? ਕਹਿੰਦੇ ਮਹਾਰਾਜ ਆਪ ਜੀ ਨੇ ਇਹਦਾ ਨਾਮ ਹਰਦੀਪ ਸਿੰਘ ਰੱਖਿਆ। ਮਹਾਰਾਜ ਜੀ ਕਹਿੰਦੇ ਭਾਈ ਇਹਦਾ ਨਾਮ ਹੁਣੇ ਬਦਲ ਦਿਓ, ਇਹਦਾ ਨਾਮ ਧਨੰਤਰ ਸਿੰਘ ਹੈ।
ਧੰਨ ਸਿੰਘ ਵੀ ਕਹਿ ਲਿਆ ਕਰੋ। ਚਲੋ ਇਹ ਹੋ ਗਿਆ ਬਚਨ ਮਹਾਰਾਜ। ਇਸ ਤੋਂ ਬਾਅਦ ਇਹ ਚਲੇ ਗਏ ਦਫੇੜਾ ਸਾਹਿਬ ਬਾਬਾ ਜੀ ਕੋਲ, ਗੰਡਵਾ ਸਾਹਿਬ। ਮਹਾਰਾਜ ਬਾਹਰ ਬੈਠੇ ਆ, ਪਤਾ ਵੱਜ ਜਾਂਦੀ ਬਾਬਾ ਜੀ। ਤਾਂ ਹੀ ਤਾਂ ਮੈਂ ਕਹਿੰਦਾ ਇੱਕ ਜੋਤ ਦੋ ਰੂਪਾਂ 'ਚ ਗੁਜ਼ਰੀ ਹੈ ਇਹ, ਬਾਬਾ ਜੀ ਹੰਸਾਲੀ ਸਾਹਿਬ, ਬਾਬਾ ਜੀ ਗੰਡਵਾ ਸਾਹਿਬ ਵਾਲੇ।
ਜੋਤ ਇੱਕੋ ਸੀ,
ਜੋਤ ਇੱਕ ਸੀ। ਆਪ ਵੀ ਗੰਡਵਾ ਵਾਲੇ ਮਹਾਰਾਜ ਕਹਿੰਦੇ ਹੁੰਦੇ, ਓਏ ਸਾਨੂੰ ਦੋ ਸਮਝਦੇ, ਇੱਕ ਹੈ ਅਸੀਂ। ਤੁਹਾਨੂੰ ਇੱਕ ਦੋ ਤੁਸੀਂ ਸੁਣ ਲਓ ਕੀ ਹੈ। ਜਦ ਇਹ ਗਏ ਕਿ ਸਾਨੂੰ ਵੀ ਨਹੀਂ ਪਤਾ ਸੀ ਵੀ ਮਹਾਰਾਜ ਜੀ ਨੇ ਨਾਮ ਬਦਲ ਦਿੱਤਾ। ਤੇ ਧੰਨ ਬਾਬਾ ਜੀ ਗੰਡਵਾ ਸਾਹਿਬ ਵਾਲੇ ਕਹਿਣ ਲੱਗੇ, ਉਹ ਬਿੱਟੂ ਇਹ ਤਾਂ ਉਮਰ ਖਤਮ ਸੀ, ਮਹਾਰਾਜ ਨੇ ਬੜਿਆਂ ਨੇ ਨਾਂ ਬਦਲ ਕੇ ਧਰਮਰਾਜ ਦੀ ਲਿਸਟ ਚੋਂ ਨਾਂ ਕੱਟਤਾ। ਸਾਰੇ ਕੋ ਧੰਨ ਬਾਬਾ ਜੀ ਹੰਸਾਲੀ ਆਏ, ਧੰਨ ਬਾਬਾ ਜੀ ਹੰਸਾਲੀ ਸਾਹਿਬ ਆਏ, ਧੰਨ ਬਾਬਾ ਰਾਮ ਸਿੰਘ ਮਹਾਰਾਜ। ਮਹਾਰਾਜ ਜੀ ਇਹ ਤਾਂ ਗੁੰਗੇ ਦੀ ਮਠਿਆਈ ਵਾਲਾ ਕੰਮ ਹੈ।
ਅੱਜ ਉਹ ਤੁਹਾਡਾ ਬੇਟਾ ਠੀਕ ਠਾਕ?
ਹਾਂ ਬੇਟਾ, ਮੇਰੇ ਬੇਟੇ ਦਾ 6 ਫੁੱਟ 3 ਇੰਚ ਕੱਦ ਹੈ, ਇੰਨਾ ਸਮਾਰਟ। ਕੈਨੇਡਾ ਬਾਬਾ ਜੀ ਸਾਹਿਬ ਨੇ ਗੰਡਵਾ ਸਾਹਿਬ ਲੈ ਕੇ ਕੈਨੇਡਾ ਭੇਜੋ ਇਹਨੂੰ, ਬਾਹਰ ਭੇਜੋ। ਤੁਸੀਂ ਯਕੀਨ ਮੰਨੋ ਉਹਦਾ 2 ਮਹੀਨੇ 'ਚ ਕੰਮ ਹੋ ਗਿਆ, ਵਰਕ ਪਰਮਿਟ 'ਤੇ ਕੈਨੇਡਾ ਚਲਾ ਗਿਆ ਹੁਣ ਉਹ। ਜੇ ਹੁਣ ਤੁਸੀਂ ਦੇਖਦੇ ਤੁਹਾਡੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਸੁਨੱਖਾ, ਬਹੁਤ ਸਾਊ ਹੈ, ਉਹਨੂੰ ਕੋਈ ਕੁਛ ਨਹੀਂ ਹੈ ਜੀ, ਕੋਈ ਕੁਛ ਨਹੀਂ ਹੈ।
ਕੋਈ ਬਿਮਾਰੀ ਨਹੀਂ,
ਕਿਆ ਕਹੋਗੇ ਤੁਸੀਂ ਇਹਨਾਂ ਅੱਗੇ ਕਿਆ ਚੱਲਦਾ ਹੈ? ਅਸੀਂ ਤਾਂ ਚਰਨਾਂ 'ਚ ਰਹਿ ਕੇ ਉਹ ਮੌਜਾਂ ਮਾਣੀਆਂ, ਕਈਆਂ ਤਾਂ ਕਈ ਗੱਲਾਂ ਤਾਂ ਦੱਸ ਵੀ ਨਹੀਂ ਸਕਦੇ। ਬਾਬਾ ਪਰਮਜੀਤ ਉਹਨਾਂ ਨੇ ਇੰਨੀ ਬਾਬਾ ਜੀ ਸੇਵਾ ਕੀਤੀ ਹੈ, ਉਹਨਾਂ ਨੂੰ ਜਾ ਕੇ ਪੁੱਛ ਲਿਓ ਵੀ ਕੋਈ ਜਿਹੜੀ ਉਹਨਾਂ ਨਾਲ ਬੀਤੀ ਉਹ ਦੱਸ ਵੀ ਨਹੀਂ ਸਕਦੇ। ਉਹ ਵੀ ਤਾਂ ਸੱਚਖੰਡ ਚਲੇ ਗਏ ਸੀ, ਸਭ ਨੂੰ ਦੱਸਦੇ ਆ ਪਰਮਜੀਤ ਹੋਣੀ ਬਈ ਸਭ। ਬਾਬਾ ਜੀ ਨੇ ਕਹਿੰਦੇ ਉਹਨਾਂ ਨੂੰ ਬਾਡੀ ਨੂੰ ਰੈਪ ਕਰਨ ਲੱਗੇ ਸੀ, ਬਾਬਾ ਜੀ ਨੇ ਕਹਿਤਾ ਸੀ ਕੋਈ ਨਾ ਭਾਈ, ਕਹਿੰਦੇ ਬਾਬਾ ਦਿਲ ਬੰਦ ਹੋ, ਕੋਈ ਨਾ, ਕਹਿੰਦੇ ਦਿਲ ਚੱਲ ਪੈਂਦਾ। 5-10 ਮਿੰਟ ਬਾਅਦ ਉਹਨਾਂ ਨੇ ਫਿਰ ਕਹਿੰਦੇ ਟੀਕਾ ਲਾ ਦਿਓ। ਇੱਕ ਡਾਕਟਰ ਸੀ ਉੱਥੇ ਬਾਬਾ ਜੀ, ਬਾਕੀ ਤਾਂ ਡਾਕਟਰ ਲਾਉਂਦੇ ਨਹੀਂ ਸੀ, ਮੈਨੂੰ ਡੈੱਡ ਬੋਡੀ 'ਚ ਕਿਆ ਟੀਕਾ ਲਾਈਏ। ਪਰਮਜੀਤ ਉਹਨਾਂ ਦੇ ਬਾਬਿਆਂ ਦੇ ਕੋਈ ਸ਼ਰਧਾਲੂ ਸੀ ਡਾਕਟਰ, ਮੇਰਾ ਤਾਂ ਡਾਕਟਰ ਪਤਾ ਨਹੀਂ ਜੀਤ ਮੋਲ ਹੈ, ਪਤਾ ਨਹੀਂ ਕੀ ਨਾਮ ਹੈ, ਉਹਨਾਂ ਨੇ ਟੀਕਾ ਲਾਇਆ। ਥੋੜ੍ਹੇ 4-5 ਮਿੰਟ ਬਾਅਦ ਇਹਨਾਂ ਨੂੰ ਹੋਸ਼ ਆ ਗਈ। ਹੁਣ ਵੀ ਉੱਥੇ ਦੇਖੋ ਹੰਸਾਲੀ ਸਾਹਿਬ ਸੇਵਾ ਕਰ ਰਹੇ ਆ ਉਹ। ਇਹ ਤਾਂ ਇਹੋ ਹੈ,
ਸਮਝ ਤੋਂ ਪਰੇ ਹੀ ਹੈ ਵੀ ਪਤਾ ਹੀ ਨਹੀਂ ਕਿੱਥੋਂ ਕੀ ਕਰਦੇ।
ਸਮਝ ਤੋਂ ਪਰੇ ਹੈ। ਦੇਖੋ ਗੁਰਬਾਣੀ 'ਚ ਮਹਾਰਾਜ ਨੇ ਦੱਸਿਆ ਹੈ, ਸੁਣ ਮੀਤਾ ਨਾਨਕ ਬਿਨਵੰਤਾ ਸਾਧ ਜਨਾਂ ਕੀ ਅਚਰਜ ਕਥਾ। ਜਿਹੜਾ ਬਚਨ ਕਰਤਾ ਅਟਲ ਹੈ, ਜਿਹੜਾ ਬਚਨ ਕਰਤਾ ਅਟਲ ਹੈ। ਤਾਂ ਹੀ ਤਾਂ ਮਹਾਰਾਜ ਨੇ ਕਿਹਾ ਸਾਧ ਕੀ ਮਹਿਮਾ ਵੇਦ ਨਾ ਜਾਣੇ।